ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਵੀਰੋ ਆਪਾਂ Sonalika ਵਾਲੇ ਵੀਰਾਂ ਦੇ ਤੁਹਾਨੂੰ ਟਰੈਕਟਰ ਦਿਖਾਉਣੇ ਜਿਹੜੇ ਪੁਰਾਣੇ ਵਿੱਚ ਕੱਟੇ ਹੋਏ ਆ, ਤੇ ਨਾਲ ਸੁੱਖਾ ਬਾਈ ਆ। ਸੁੱਖੇ ਬਾਈ ਨੂੰ ਥੋੜੀ ਮੇਰੇ ਨਾਲੋਂ ਬਾਕੀ ਏਜੰਸੀਆਂ ਦੇ ਟਰੈਕਟਰਾਂ ਦੀ ਜਾਣਕਾਰੀ ਜ਼ਿਆਦਾ ਵਧੀਆ ਤਰੀਕੇ ਨਾਲ ਆਉਂਦੀ ਆ। ਸੁੱਖੇ ਬਾਈ, ਕੀ ਹਾਲ ਆ?
ਹਾਂ, ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ। ਹਾਂ ਜੀ, ਹਾਂ, ਬਹੁਤ ਵਧੀਆ।
ਠੀਕ ਹੈ ਜੀ, ਚੜ੍ਹਦੀ ਕਲਾ। ਲਈ ਇਹਨਾਂ ਨੇ ਯਾਰ।
ਹੋਰ ਕਿਆ।
ਚੱਲ ਵਧੀਆ ਬਾਈ।
ਹਾਂ ਯਾਰ।
ਤੇ ਸੁੱਖੇ ਬਾਈ, ਆਪਾਂ ਹੁਣ ਬੰਦੇ ਯਾਰ ਕਹੀ ਜਾਂਦੇ ਤੁਸੀਂ ਆਪਣੇ ਟਰੈਕਟਰ ਦਿਖਾਈ ਜਾਂਦੇ ਰੋਜ਼ ਯਾਰ, ਵੀ ਨਾਲ ਵਾਲੀ ਏਜੰਸੀਆਂ ਦੇ ਥੋੜਾ ਜਿਹਾ ਟਰੈਕਟਰਾਂ ਦੇ ਦਰਸ਼ਨ ਕਰਾਇਆ ਕਰੋ, ਤੇ ਕਿਉਂਕਿ ਇਹ ਵੀ ਆਪਣੇ ਵੀਰ ਭਾਈ ਆ, ਇਹ ਵੀ ਆਪਾਂ ਹੀ ਵੇਚਣੇ ਆ ਹਨਾ।
ਹਾਂ ਜੀ। ਹਾਂ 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 ਹਾਂ, ਵੇਚਣੇ ਵੇਚਣੇ ਪੱਕਾ।
ਹਾਂ, ਤੇ ਟਰੈਕਟਰ ਬਾਈ ਲਗਭਗ ਆਪਾਂ ਤੁਹਾਨੂੰ ਦਿਖਾਉਣੇ ਆ ਤਿੰਨ ਟਰੈਕਟਰ। ਸੁੱਖੇ ਵੀਰੇ ਮਾੜਾ ਦਿਖਾਈ।
ਹਾਂ ਜੀ।
ਤਿੰਨ ਟਰੈਕਟਰ ਦਿਖਾਉਣੇ ਆ, ਤਿੰਨੇ ਉੱਚੇ ਮਾਡਲ ਆ, 855 ਅਰਜਨ, ਸਵਰਾਜ 744। ਤੇ ਸੁੱਖੇ ਵੀਰੇ ਇਹ ਤੋਂ ਸ਼ੁਰੂ ਕਰੀਏ, ਦੇ ਦਾ ਮਾੜੀ ਜਾਣਕਾਰੀ ਵੀਰੇ ਇਹਦੇ ਬਾਰੇ, ਕਿਹੜਾ ਮਾਡਲ ਹੈ?
ਹਾਂਜੀ ਹਾਂਜੀ ਹਾਂਜੀ। ਸਰ 824 ਮਾਡਲ ਹੈ ਜੀ ਇਹ।
24 ਮਾਡਲ ਹੈ, ਠੀਕ ਹੈ, 24 ਮਾਡਲ ਆ ਬਾਈ, ਟਰੈਕਟਰ ਜਮਾਂ ਹੀ ਨਵਾਂ ਪਿਆ।
ਹਾਂ ਜੀ, ਹਾਂ। ਓਕੇ, ਕੈਸ਼ ਹੈ, ਕਲੀਅਰ ਕੈਸ਼ ਦਾ ਹੈ।
ਅੱਛਾ, ਕੈਸ਼ ਵਾਲਾ ਟਰੈਕਟਰ ਹੈ, ਲੋਨ ਲੂਨ ਨਹੀਂ ਹੈਗਾ ਨਹੀਂ ਕੋਈ, ਠੀਕ ਆ।
ਹਾਂ ਜੀ, ਹਾਂ। ਨਾ ਨਾ। ਹਾਂ ਜੀ।
ਤੇ ਸੁੱਖੇ ਟਰੈਕਟਰ ਨਵਾਂ ਹੀ ਪਿਆ, ਟਾਇਰ ਬਾਈ ਦੇ ਲਓ ਚਾਰੇ 90 ਪੈਸੇ ਹੀ ਪਏ ਆ।
ਪੂਰੇ। ਹਾਂ ਜੀ, ਹਾਂ, 700 ਘੰਟੇ।
ਹੈਂ, 700, ਠੀਕ ਆ ਬਾਈ, 700 ਘੰਟੇ ਦੇ ਕਰੀਬ ਚੱਲਿਆ ਵਾ।
ਹਾਂ ਜੀ, ਹਾਂ।
ਬਾਕੀ ਵੀਰੇ ਦਿਖਾ ਦਊਂ, ਕਿਤੋਂ ਟਰੈਕਟਰ ਖੁੱਲਿਆ ਨਹੀਂ ਹੈਗਾ, ਕੋਈ ਟਰੈਕਟਰ ਦੇ ਪਾਲਸ ਨਹੀਂ ਵੱਜੀ ਵੀ ਹੈਗੀ, ਉਹ ਉਦਾਂ ਹੀ ਖੜਾ ਜਿਵੇਂ ਦਾ ਆਇਆ ਹੋਇਆ ਟਰੈਕਟਰ, ਠੀਕ ਆ। ਕਲੱਚ ਤੇ ਕਿਤੋਂ ਟਰੈਕਟਰ ਖੁੱਲਿਆ ਨਹੀਂ ਹੈਗਾ, ਸਾਰਾ ਟਰੈਕਟਰ ਸੀਲਡ ਆ ਬਾਈ, ਠੀਕ ਆ ਜੀ। ਤੇ ਬਾਕੀ ਬਾਈ ਜਿੰਨੇ ਆਪਾਂ ਟਰੈਕਟਰ ਦਿਖਾਉਣੇ, ਤੁਸੀਂ ਆਪ ਦੀ ਤਸੱਲੀ ਆ ਕੇ ਆਪ ਕਰਨੀ ਆ, ਠੀਕ ਆ ਸੁੱਖੇ ਵੀਰੇ?
ਹਾਂ ਜੀ, ਹਾਂ ਜੀ, ਹਾਂ।
ਹਾਂ, ਆਪਣੇ ਇੱਥੇ ਕੋਈ 2 ਨੰਬਰ ਵਾਲਾ ਕੰਮ ਨਹੀਂ ਹੈਗਾ, ਜੋ ਵੀ ਹੈਗੇ ਆ।
ਤਸੱਲੀ ਤਾਂ ਪਹਿਲਾਂ ਜੀ, ਤਸੱਲੀ ਪਹਿਲਾਂ।
ਹੈਂ, ਤਸੱਲੀ ਪਹਿਲਾਂ ਬਾਈ, ਠੀਕ ਆ ਜੀ।
ਕੋਈ ਕਹਾਣੀ ਨਹੀਂ, ਚੁੱਕਣੀ, ਨਵਾਂ ਹੀ ਪਿਆ ਟਰੈਕਟਰ।
16 9 28 ਦੇ ਟਾਇਰਾਂ ਵਾਲਾ ਬਾਈ, 3 ਸਪੀਡ ਵਾਲਾ। ਪਿਛਲੇ ਦਿਖਾ ਦੇ ਸੁੱਖੇ ਵੀਰੇ, ਪਿੱਛੋਂ ਨੂੰ ਮਾਰ ਦੇ ਵੀਰੇ ਨਿਗਾਹ। ਲੋ ਜੀ ਬਾਈ, ਦੇਖ ਲਓ ਪਿੱਛੇ ਤੇ ਚੰਗੀ ਤਰ੍ਹਾਂ, ਠੀਕ ਹੈ ਜੀ।
ਹਾਂ ਜੀ।
ਆਹ ਤਾਂ ਵੀਰੇ ਦਿਖਾ ਦੇ ਚੰਗੀ ਤਰ੍ਹਾਂ ਮਾੜੇ ਮਰਾੜ ਮੂੜਾ ਦੇ ਨਿਗਾਹ ਮਰਾ ਦੇ, ਠੀਕ ਹੈ ਜੀ। ਇੱਧਰੋਂ ਵੀ ਦਿਖਾ ਦੇ ਵੀਰੇ, ਰਿਮਾ ਰੂਮ ਮਾੜੇ ਇੱਧਰ ਰਿਮ ਰੂਮ ਦਿਖਾ ਚੰਗੀ ਤਰ੍ਹਾਂ, ਤਸੱਲੀ ਕਰਾ ਦੇ ਵੀਰੇ ਐਨ। ਲਿਫਟ ਪੰਪ ਵਗੈਰਾ ਦਿਖਾ ਦੇ ਬਾਈ ਐਨ, ਕਿਤੋਂ ਟਰੈਕਟਰ ਨੂੰ ਚਾਬੀ ਨਹੀਂ ਹੈਗੀ। ਪੈਪ ਉਦਾਂ ਦਿਖਾ ਦੇ ਸਾਰੇ ਚੰਗੀ ਤਰ੍ਹਾਂ। ਸੁੱਖੇ ਵੀਰੇ, ਇਹਦਾ ਮਾੜਾ ਮੋਟਾ ਹੁਣ ਜਿਹੜਾ ਰੇਟ ਵਾਲਾ ਮਸਲਾ ਉਹ ਆਪਾਂ ਵੀਡੀਓ ਦੱਸਣਾ, ਦੱਸ ਦਈਏ?
ਹਾਂਜੀ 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 ਹਾਂਜੀ, ਦੱਸ ਦਿਓ, ਦੱਸ ਦਿਓ।
ਠੀਕ ਆ, ਦੱਸਿਆ ਵੀ ਲੋਟ ਰਹਿੰਦਾ ਯਾਰ ਸੁੱਖੇ, ਇਹਦਾ ਫਿਰ ਫੋਨਾਂ ਨੂੰ ਥਾਂ ਹੋ ਜਾਂਦਾ।
ਹਾਂ ਜੀ, ਹਾਂ ਹਾਂ। ਹਾਂ ਹਾਂ, ਲੱਗਦਾ ਵੀ।
ਹਾਂ, ਤੇ ਇਹਦਾ ਹੁਣ ਸੁੱਖੇ ਐਂ ਦਾ ਬਾਈ ਗੱਲ, ਅਸੀਂ ਤਾਂ ਮੰਗਦੇ ਰੇਟ ਜਾਇਜ਼ ਜੇ ਆਪਣੇ ਰੇਟ, ਤੂੰ ਵੀ ਰੇਟ ਉਨੇ ਕੇ ਮੰਗੀ ਵੀ ਜਿਹੜਾ ਅਗਲਾ ਟਰੈਕਟਰ ਦੇਖਣ ਆ ਜਾਵੇ, ਸੌਦਾ ਵੀ ਹੋ ਜਾਵੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ। ਠੀਕ ਹੈ ਜੀ।
ਵੱਧ ਰੇਟ ਮੰਗਿਆ ਵਾਲਾ ਦੇਖਣ ਵੀ ਨਹੀਂ ਆਉਂਦਾ ਫਿਰ, ਹੈਨਾ?
ਨਾ ਜੀ ਨਾ, ਫਿਰ ਨਹੀਂ ਦੇਖਣਾ ਆਉਂਦਾ। ਹਾਂ ਜੀ, ਹਾਂ।
ਹਾਂ, ਮਾੜੇ ਮੋਟਾ ਚਲੋ 10-15 ਹਜ਼ਾਰ ਦਾ ਫਰਕ ਹੁੰਦਾ ਹੀ ਆ।
ਹਾਂ ਹਾਂ ਜੀ, ਹਾਂ।
ਤੇ ਦੱਸ ਇਹਦਾ ਕਿੰਨਾ ਰੇਟ ਲੈਣਾ?
765।
7 ਪੈਣ, ਬੜਾ ਖੁੱਲ ਕੇ ਬੋਲਿਆ।
765 ਜੀ।
7 ਪੈਣ, ਹਾਂ ਹੀ ਬੋਲ, ਤੂੰ ਮੇਰੇ ਕੰਨ ਜੇ ਨੂੰ ਬੋਲਿਆ ਮਾੜਾ ਯਾਰ।
ਹਾਂ ਜੀ, ਹਾਂ। ਹਾਂ ਜੀ, ਹਾਂ।
ਤੇ 7,65,000 ਰੁਪਇਆ ਭਾਈ, 24 ਮਾਡਲ, 3 ਸਪੀਡ, ਠੀਕ ਹੈ ਜੀ। ਟਾਇਰ ਤਕਰੀਬਨ 90 ਪੈਸੇ ਆ। ਇੱਕ ਟਾਇਰ ਦੀ ਨਾ ਬਾਈ ਥੋੜਾ ਜਿਹਾ ਤੁਹਾਨੂੰ ਪਹਿਲਾਂ ਦੱਸ ਦਈਏ, ਇੱਕ ਟਾਇਰ ਜਿਹੜਾ ਇੱਧਰਲਾ ਟਾਇਰ ਹੈ ਨਾ ਪਰਲਾ, ਥੋੜੀ ਥੋੜੀ ਆ ਸਾਈਡ ਤੇ
ਕੋਈ ਚੀਜ਼ ਨਾ ਰਗੜ ਹੋਵੇ।
ਵੱਧ ਘਸਿਆ, ਪਤਾ ਨਹੀਂ ਜਿਵੇਂ ਕਿਸੇ ਚੀਜ਼ ਨਾਲ ਰਗੜ ਹੁੰਦਾ ਬਾਈ, ਇਦਾਂ ਹੋਵੇ। ਥੋੜੀ ਜਿਹੀ ਗੁੱਡੀ ਜਾਣੀ ਕਿ ਵੱਧ ਘਸੀ ਵੀ ਆ ਸਾਈਡ ਵਾਲੀ। ਬਾਕੀ ਟਾਇਰ ਸੁੱਕੇ ਪੂਰਾ ਵਧੀਆ ਪਿਆ।
ਕਸੀ ਨਹੀਂ, ਕੋਈ ਚੀਜ਼ ਲੱਗੀ ਵੀ ਆ।
ਹੋ ਸਕਦਾ, ਹੋ ਸਕਦਾ।
ਹਾਂ ਹਾਂ, ਇਹਨੇ ਕੱਸ ਕੇ ਬਰਾਬਰ ਹੀ ਹੋ ਜਾਣਾ ਥੋੜੇ ਟਾਈਮ ਦੇ ਵਿੱਚ।
ਤੇ ਇਹ ਨੰਬਰ ਬਾਈ, ਮੈਂ ਨੰਬਰ ਵੀ ਸਾਡਾ ਲੋਕਲ ਹੀ ਹੋਊਗਾ ਇਹਦਾ।
ਹਾਂਜੀ ਹਾਂਜੀ, ਲੋਕਲ ਹੈ, ਲੋਕਲ ਹੈ।
ਐਤਕੀ ਸੁੱਕੇ ਇਹਨਾਂ ਦਾ ਜਿਹੜਾ ਦੂਆ ਟਰੈਕਟਰ ਨਾ ਬੜਾ 4 ਵੀਲ, ਉਹ ਥੋੜਾ ਵੱਧ ਵਿਕਿਆ।
ਹਾਂਜੀ ਹਾਂ ਹਾਂ
60 ਟਰੈਕਟਰ, ਟਰੈਕਟਰ ਥੋੜਾ ਜਿਹਾ ਰੇਟ ਵਿੱਚ ਤਾਂ।
ਹਾਂ, ਰੇਟ ਜਿਹਦਾ
ਹਾਂ, ਅੱਗੇ ਅਰਜਨ ਦਿਖਾ ਦੇ ਸੁੱਖੇ ਬਾਈ। ਇਹ ਵੀ ਰੋਪੜ ਦਾ ਜੀ, PB 12। ਇਹ ਵੀ ਸੁੱਖੇ ਮੈਂ ਨਾ 21 22 ਮਾਡਲ ਹੈ ਨਾ?
21 ਹੈ ਜੀ।
21 ਮਾਡਲ ਹੈ ਬਾਈ। ਤੇ ਟਾਇਰ ਤਕਰੀਬਨ ਸੁੱਖੇ ਅੱਧੇ ਕੁ ਲਾ ਲੈ।
ਹਾਂਜੀ, ਅੱਧੇ ਟਾਇਰ ਹੈ ਜੀ, ਅੱਧੇ ਟਾਇਰ ਹੈਗੇ।
ਹੈਂ, ਅੱਧੇ ਕੁ ਟਾਇਰ ਲਾ ਲਾ ਬਾਈ, ਮਾੜੇ ਮੋਟੇ ਪੰਜ ਚਾਰ ਪੈਸੇ ਘੱਟ ਵੱਧ ਲਾ ਲਓ। ਠੀਕ ਹੈ, 21 ਮਾਡਲ ਆ ਬਾਈ। ਦਿਖਾ ਦੇ ਕੰਡੀਸ਼ਨ ਵੀਰੇ ਜੋ ਵੀ ਹੈਗੀ ਆ। ਪਿੱਛੋਂ ਦਿਖਾ ਦੇ ਚੰਗੀ ਤਰ੍ਹਾਂ ਮੇਰਾ ਵੀਰ, ਚੰਗੀ ਤਰ੍ਹਾਂ। ਵੀਰੋ, ਆਪਾਂ ਨੇ ਤੁਹਾਨੂੰ ਜਾਣਕਾਰੀ ਦੇ ਦੇਣੀ ਆ ਸਾਰੀ, ਬਾਕੀ ਤੁਸੀਂ ਆਪਣੀ ਆਪ ਦੀ ਤਸੱਲੀ ਆ ਕੇ ਆਪ ਕਰਨੀ ਮੌਕੇ ਤੇ।
ਹਾਂਜੀ ਹਾਂ, ਬਸ ਬਸ।
ਠੀਕ ਹੈ ਜੀ। ਕਿਉਂਕਿ ਪਾਣੀ ਪੂਣੀ ਇਹ ਵੀ ਨਹੀਂ ਮਾਰਦੇ ਸਾਡੇ ਮੰਗਣਾ ਟਰੈਕਟਰਾਂ ਦੇ, ਹੈਂ, ਉਦਾਂ ਹੀ ਖੜੇ ਆ ਬਸ।
ਨਾ ਜੀ ਨਾ ਜੀ ਨਾ, ਪਾਣੀ ਕਿੰਨਾ ਕੁ ਮਾਰੀ ਜਾਵੇ, ਅੱਗੇ ਪਾਣੀ ਦੀ ਕਿੱਲਤ ਆ।
ਹਾਂ ਹਾਂ ਹਾਂ, ਸਹੀ ਗੱਲ ਆ। ਵੀ ਦਿਖਾ ਦੇ ਵੀਰੇ ਚੰਗੀ ਤਰ੍ਹਾਂ। ਠੀਕ ਹੈ ਜੀ। ਸੁੱਖੇ 21 ਮਾਡਲ ਹੈ ਕਿ 22 ਹੈ ਵੀਰੇ?
ਸਰ ਦੇਖਦਾ ਕੁਛ ਨਹੀਂ ਸਮਝ, ਚਲੋ 21 ਲਾ ਦਿਓ, 22 ਹੋਵੇ ਚਾਹੇ।
ਠੀਕ ਹੈ ਜੀ। ਸਟਾਰਟ ਸ਼ੁਰੂ ਕਰਕੇ ਦਿਖਾ ਦਈਏ ਭਾਈ। ਸਟਾਰਟ ਕਰਨਾ ਜ਼ਰੂਰੀ ਹੈ ਬਾਈ। ਆ ਅਮਨ ਕਰੀ ਹਾਈ ਲੋ ਨਿਊਟਰਲ। ਲੋ ਬਾਈ, ਠੀਕ ਹੈ। ਚੋਕ ਇੱਧਰ ਦੀ ਖਿੱਚੀ ਮੜੀ।
21 ਹੋਆ ਬਾਈ।
ਸੁੱਖੇ ਬਾਈ, ਇਹਦਾ ਵੀ ਮਾੜਾ ਦੱਸ ਹੁਣ ਰੇਟ ਰੂਟ ਵਾਲਾ ਮਾਮਲਾ ਕਿਆ ਹੈ, ਕਿੰਨੇ ਕ ਪੈਸੇ ਇਹਦੇ?
ਇਹ ਭਾਈ 5.25 ਮੰਗਦੇ ਜੀ।
ਜਾਇਜ਼ ਮੁੱਲ ਦੱਸ ਯਾਰ, ਮਾੜਾ ਜ਼ਿਆਦਾ ਥੋੜੇ ਜਿਹੇ ਪੈਸੇ ਮਾਡਲ ਦੇ ਹਿਸਾਬ ਨਾਲ।
ਬਾਬੂ ਜੀ ਕਹਿੰਦੇ ਵੀ 5.25 ਕਹਿੰਦੇ ਨੇ, ਬਾਕੀ ਮੌਕੇ ਨਾ ਹੋ ਜੂ ਟਾਈਮ ਦੇ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ, ਸਾਈ ਵਧਾਈ ਹੋਵੇ।
5-10 ਕਰ ਦਨੇ, ਬਾਕੀ ਮੌਕੇ ਤੇ ਹੋ ਜੂ।
ਹਾਂ ਜੀ ਹਾਂ ਜੀ ਹਾਂ ਜੀ, ਚੱਲ।
5,10,000 ਮੁੱਲ ਕਰ ਦਨੇ, ਬਾਕੀ ਇਹਦਾ ਮਾੜਾ ਮੋਟਾ 10-15 ਹਜ਼ਾਰ ਰੁਪਏ ਮੌਕੇ ਤੇ ਬਾਈ ਵੱਧ ਘੱਟ ਹੋ ਜੂ। ਠੀਕ ਹੈ ਜੀ।
ਹਾਂ ਜੀ ਹਾਂ ਜੀ ਹਾਂ, 21 ਹੈ ਜੀ,
21 ਮਾਡਲ ਹੈ, ਕਾਪੀ ਹੋ ਸਕਦਾ ਸ਼ਾਇਦ 22 ਦੀ ਹੋਵੇ ਜੋ ਮੈਨੂੰ ਦੱਸਿਆ।
21 ਦੀ ਮਾਰ ਕੇ।
ਅੱਗੇ ਆ ਗਿਆ 744 ਭਾਈ, 22 ਮਾਡਲ। ਠੀਕ ਹੈ ਜੀ। ਤੇ 744 XT ਆ ਬਾਈ ਇਹ। ਇੱਕ ਇਹ 'ਚ FE ਵੀ ਆਉਂਦਾ, ਇਹ XT ਆ, ਐਕਸਟਰਾ ਟਾਰਕ ਵਾਲਾ। ਠੀਕ ਹੈ ਜੀ। 34 3478 ਸੀਸੀ ਦਾ ਇੰਜਣ ਆ ਜਾਂਦਾ। ਟਾਇਰ ਇਹਦੇ ਨਾਲ ਦੇ ਆ ਬਾਈ ਲਗਭਗ ਚਾਰੇ ਗੁਡੀਅਰ ਦੇ। ਮੁਰਲੇ ਟਾਇਰ ਸੁੱਕੇ ਵੱਧ ਆ, ਪਿਛਲੇ ਟਾਇਰ ਘੱਟ ਹੋਣੇ ਹਨਾ। 40 ਕੁ ਪੈਸੇ ਟਾਇਰ ਹੋਣਗੇ ਬਾਈ, ਮੁਰਲੇ ਅੱਧੇ ਕੁ ਹੋਣਗੇ, ਅੱਧ ਦੇ ਵੱਧ ਪਿਛਲੇ ਟਾਇਰ ਸਹੀ 40 ਕੁ ਪੈਸੇ ਹੋਣਗੇ ਬਾਈ।
ਹਾਂ ਜੀ ਹਾਂ ਜੀ ਹਾਂ,
ਠੀਕ ਹੈ ਜੀ। ਤੇ ਵੀਰੇ ਚੰਗੀ ਤਰ੍ਹਾਂ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ ਇਹਦੀ ਵੀ। 22 ਮਾਡਲ ਆ ਟਰੈਕਟਰ, ਉੱਦਾਂ ਬਾਈ ਖੁੱਲਿਆ ਖਾਲਿਆ ਕਿਤੋਂ ਨਹੀਂ, ਕਲੱਚ ਕਲੁੱਚ ਵੀ ਨਾਲ ਦਾ, ਪਰ ਚੱਲਿਆ ਹੋਇਆ ਮਾੜਾ ਮੋਟਾ ਟਰੈਕਟਰ ਹੈਗਾ ਟਰਾਲੀ ਤੇ ਹੀ ਆ। ਠੀਕ ਆ, ਜੋ ਸੁੱਕੇ ਲਾ ਦੀ ਕੰਡੀਸ਼ਨ।
ਕੰਡੀਸ਼ਨ ਵਧੀਆ ਕੰਡੀਸ਼ਨ ਆ।
ਹਾਂ, ਉੱਦਾਂ ਠੀਕ ਆ, ਟਾਇਰ ਨਾਲ ਦੇ ਆ, ਕਲੱਚ ਵੀ ਹਜੇ ਤੱਕ ਨਾਲ ਦਾ ਟਰੈਕਟਰ।
ਠੀਕ ਹੈ, ਸਾਫ ਆ ਟਰੈਕਟਰ,
ਤੇ ਬਾਕੀ ਵੀਰੇ ਉੱਦਾਂ ਦਿਖਾ ਦੇ ਕੰਡੀਸ਼ਨ।
ਸਾਫ, ਕੋਈ ਪਾਣੀ ਨਹੀਂ ਆਈ ਜੀ ਹੈਗੀ।
ਹਾਂ, ਇਧਰੋਂ ਵੀ ਦਿਖਾ ਦੇ ਘੁੰਮ ਘੰਮ ਕੇ ਚੰਗੀ ਤਰ੍ਹਾਂ।
24 2500 ਘੰਟੇ ਟਰੈਕਟਰ ਚੱਲਿਆ ਹੋਇਆ। ਇਹਦਾ ਮੁੱਲ 4 ਲੱਖ ਸ਼ਾਇਦ 90,000 ਰੁਪਈਆ ਕਰਦੇ ਆ। ਇੰਨਾ ਕੀ ਕਰਦੇ ਆ?
ਹਾਂ ਜੀ ਹਾਂ।
490 90 ਮੁੱਲ ਆ ਭਾਈ ਇਹਦਾ। ਠੀਕ ਹੈ ਜੀ। ਤੇ ਬਾਕੀ ਇਹਦੇ ਚੋਂ ਮਾਣ ਤਾਣਾ ਵਧੀਆ ਹੋ ਜਾਊਗਾ। ਠੀਕ ਹੈ ਜੀ। ਤਿੰਨੇ ਟਰੈਕਟਰ ਤੁਹਾਨੂੰ ਦਿਖਾਇਆ ਬਾਈ, ਚੋਂ ਰੇਟ ਦਾ ਮੌਕੇ ਤੇ ਸੌਦਾ ਹੋਊਗਾ ਜੀ, ਫੋਨ ਤੇ ਨਹੀਂ ਬਾਈ ਕਿਸੇ ਵੀ ਟਰੈਕਟਰ ਦਾ ਸੌਦਾ ਹੋਣਾ।
ਹਾਂ ਜੀ ਹਾਂ।
ਠੀਕ ਹੈ ਜੀ। ਇੱਕ ਦੋ ਟਰੈਕਟਰ ਉੱਧਰ ਖੜੇ ਆ, ਦੋ ਚਾਰ ਟਰੈਕਟਰ ਪੁਰਾਣੇ ਹੋਰ। ਇੱਕ 735 ਖੜਾ ਸੁੱਖੇ ਨੇ ਕੋਲ, ਉਹ ਵੀ ਦਿਖਾ ਦਈਏ।
ਹਾਂ, 735 ਹੈ।
ਆ ਜਾ
ਦਿਖਾ ਦਿਓ।
ਮਰਾ ਦੇ ਵੀਰੇ ਨਿਗਾਹ ਉਹਦੇ ਤੇ ਵੀ।
ਮਾਤੜ ਆ ਜਾਂਦਾ ਰੇੜੇ ਵਾਲਾ।
96 ਮਾਡਲ ਹੈ,
ਹਾਂ, 96।
96 ਮਾਡਲ ਹੈ, 735। ਉਹ ਟਰੈਕਟਰ ਵਧੀਆ ਯਾਰ, ਹੈਂ ਟਰੈਕਟਰ ਵਧੀਆ ਯਾਰ, ਚੱਕਮਾ ਜਿਹਾ ਟਰੈਕਟਰ ਹੈ।
ਹਾਂ ਹਾਂ, ਸਾਫ ਟਰੈਕਟਰ ਯਾਰ, ਬਹੁਤ ਸੋਹਣੀ।
735 ਬਾਈ, ਪਿਛਲੇ ਟਾਇਰ ਹੈਗੇ ਦੇਸੀ ਅਕਸਾਈਡ ਦੇ, 60 ਕੁ ਪੈਸੇ ਟਾਇਰ ਹੋਣਗੇ ਬਾਈ।
ਹਾਂ, ਹੈਗੇ ਆ, ਸਹੀ।
ਟਰੈਕਟਰ ਉੱਦਾਂ ਬਾਈ ਸ਼ੋਅ ਸ਼ੂ ਦਾ ਰੰਗ ਬਹੁਤ ਟਰੈਕਟਰ ਦਾ ਬਹੁਤ ਸੋਹਣਾ ਹਨਾ।
ਬਹੁਤ ਸੈੱਟ ਆ ਟਰੈਕਟਰ ਸਾਰਾ, ਸਟੀਅਰਿੰਗ ਵੀ ਪਲੇ ਨਹੀਂ ਹੈਗਾ।
ਹਾਂ
ਹਾਂ, ਇੰਨੀ ਵਧੀਆ ਚੀਜ਼ ਆ।
ਅੱਛਾ, ਹਾਂ ਬਾਈ ਲੈ ਸਟੀਅਰਿੰਗ 'ਚ ਬਾਈ ਜਮਾਂ ਪਲੇ ਨਹੀਂ ਹੈਗਾ। ਦੇਖੋ ਸੈਲਫ ਸਟਾਰਟ ਆ ਦੁੱਖੇ ਬਾਈ, ਸੈਲਫ ਸਟਾਰਟ ਹੈ।
ਵਧੀਆ ਕਿਸੇ ਨੇ, ਵਧੀਆ ਕਿਸੇ ਨੇ ਸਾਂਭ ਕੇ ਰੱਖਿਆ ਵਾ।
ਠੀਕ ਆ।
ਹਾਂ।
ਓਕੇ, ਇਹਦਾ ਰੇਟ ਇੱਕੋ ਦੱਸੀ ਬਾਈ, ਦੇਣੇ ਵਾਲੀ ਰੇਟ ਦੱਸ ਦੇ ਇਹਦਾ, ਸੌਦੇ ਵਾਲਾ ਕੰਮ ਨਾ ਹੋਵੇ ਬਸ।
ਹਾਂਜੀ। ਇਹ ਮੰਗਦੇ ਤਾਂ ਸਵਾ ਏ, ਯਾਨੀ ਕਿ 15 15 ਦਾ, ਹੋਰ ਬਾਕੀ ਮੌਕੇ ਨਾਲ ਮਾਣ ਤਾਣ।
ਹਾਂ ਠੀਕ ਆ, 1.15 ਕਹਿੰਦਾ ਬਾਈ, ਮਾੜਾ ਮੋਟਾ ਹੋਰ ਵੀ।
ਹਾਂਜੀ ਹਾਂਜੀ।
ਉਹ ਟਰੈਕਟਰ ਚੰਗਾ ਬਾਈ।
ਹਾਂ, ਵਧੀਆ ਟਰੈਕਟਰ ਹੈ, ਓਰੀਜਨਲ ਪੁਰਜਾ।
ਠੀਕ ਆ, ਹਾਂ ਕੁਆੜ ਨਹੀਂ ਹੈਗਾ, ਵਧੀਆ ਟਰੈਕਟਰ ਆ ਜਿਹਨੇ ਮਾੜਾ ਮੋਟਾ ਲੈਣਾ ਕੰਮ ਵਾਸਤੇ।
ਹਾਂ ਹਾਂ।
ਉਧਰ ਹੌਲੈਂਡ ਖੜਾ ਬਾਈ, ਕਿੱਧਰ ਤੁਸੀਂ ਆਹ ਕਿਹੜਾ ਮਾਡਲ ਹੈ ਵੀਰੇ?
Sonalika 35 13 ਮਾਡਲ ਹੈ ਜੀ।
ਇਹਦਾ ਹੈ ਕੁਛ ਆਈਡੀਆ ਕਿਆ ਹਿਸਾਬ ਕਿਤਾਬ ਇਹਦਾ ਜੀ?
13 ਜੀ। ਇਹ ਪੱਕਾ ਨਹੀਂ ਆ।
13 ਮਾਡਲ ਆ, ਪੱਕਾ ਨਹੀਂ ਪਤਾ ਹਜੇ ਬਾਈ ਕਹਿੰਦਾ ਇਹਦਾ ਪੱਕਾ ਨਹੀਂ ਪਤਾ ਬਾਈ। 13 ਮਾਡਲ ਹੈ, Sonalika 35 ਹੈ, PB 10 number ਆ ਲੁਧਿਆਣੇ ਦਾ। ਤੇ ਚਲੋ ਇਹਦਾ ਬਾਈ ਕੋਈ ਗੱਲ ਨਹੀਂ, ਫੋਨ ਤੇ ਪੁੱਛ ਲਿਓ। ਠੀਕ ਹੈ ਨਾ, ਇਹਦਾ ਫੋਨ ਤੇ ਪੁੱਛ ਲਿਓ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਆਪਾਂ ਤੁਹਾਨੂੰ ਚਾਰ ਪੰਜ ਟਰੈਕਟਰ ਦਿਖਾਇਆ ਬਾਈ। ਸੋ ਕਿਸੇ ਨੇ ਵੀ ਇਹਨਾਂ ਚੋਂ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਹੋਇਆ ਤਾਂ ਰੋਪੜ Sonalika ਏਜੰਸੀ ਆ, ਉੱਥੇ ਆ ਜਾਇਓ। ਕਿਉਂਕਿ ਬਾਈ ਨੰਬਰ ਤੂੰ ਆਪਣਾ ਹੀ ਬੋਲ ਦੇ ਯਾਰ, ਬੋਲ ਦੇ ਆਪਣਾ, ਕੋਈ ਗੱਲ ਨਹੀਂ।
98149 04460।
ਹਾਂਜੀ, 04460, 9851904460 ਆ ਨੰਬਰ ਹੈ ਬਾਈ ਦਾ। ਕਿਸੇ ਨੇ ਕਿਸੇ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਈ, ਲੋਕੇਸ਼ਨ ਬਾਈ ਦੱਸ ਦਈਏ, ਰੋਪੜ ਦੀ ਦਾਣਾ ਮੰਡੀ ਦੇ ਬਿਲਕੁਲ ਫਰੰਟ ਸਾਈਡ ਤੇ ਆਪਣੀ ਸਾਰੀਆਂ ਏਜੰਸੀਆਂ, ਸਾਡੀ ਏਜੰਸੀ ਵੀ ਜਮਾਂ ਹੀ ਨਾਲ ਹੈ। ਠੀਕ ਹੈ, ਟਰੈਕਟਰ ਹੋਰ ਵੀ ਆਪਣੇ ਕੋਲ ਖੜੇ ਨੇ ਪੁਰਾਣੇ। ਸੋ ਕਿਸੇ ਨੇ ਕੋਈ ਵੀ ਟਰੈਕਟਰ ਦੇਖਣਾ ਬਾਈ ਰੋਪੜ ਆ ਜਿਓ। ਫੋਨ ਤੇ ਮੇਰਾ ਵੀਰ ਕੋਈ ਵੀ ਡੀਲ ਨਾ ਕਰਿਓ ਬਾਈ, ਆ ਕੇ ਸੌਦਾ ਕਰ ਲਿਓ ਟਰੈਕਟਰਾਂ ਦਾ। ਤੁਹਾਨੂੰ ਤਕਰੀਬਨ ਸਾਡੇ ਏਰੇ ਏਜੰਸੀਆਂ ਦੇ ਵਿੱਚ 50 ਟਰੈਕਟਰ ਖੜੇ ਮਿਲ ਜਾਣੇ ਪੁਰਾਣੇ, ਲੱਖ ਰੁਪਏ ਦੇ ਲੈ ਕੇ ਤੁਹਾਨੂੰ 7-8 ਲੱਖ ਤੱਕ ਦਾ ਪੁਰਾਣਾ ਟਰੈਕਟਰ ਮਿਲ ਜਾਣਾ।
ਹਾਂ, ਜਿਹੜਾ ਮਰਜੀ।
ਠੀਕ ਹੈ ਸੁੱਖੇ ਬਾਈ?
ਹਾਂਜੀ ਹਾਂਜੀ ਹਾਂ।
ਹਾਂ ਚਲੋ ਠੀਕ ਆ ਬਾਈ, ਧੰਨਵਾਦ ਜੀ। ਵੀਡੀਓ ਵਿੱਚ ਇੰਨਾ ਹੀ। ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਅਗਲੇ ਬਲੌਗ, ਸਾਰੇ ਵੀਰਾਂ ਦਾ ਧੰਨਵਾਦ।